ਅੱਜ ਡੇਰਾ ਬਾਬਾ ਨਾਨਕ ਰਾਮ ਮੰਦਿਰ ਬਜ਼ਾਰ ਉੱਧੇ ਚੰਦ ਵਿਖੇ ਰਾਮ ਮੰਦਿਰ ਦੇ ਹਾਲ ਦੀ ਉਸਾਰੀ ਲਈ ਮੈਡਮ ਜਤਿੰਦਰ ਕੌਰ ਰੰਧਾਵਾ ਵੱਲੋਂ ਨੀਂਹ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪਹਿਲਾਂ ਮੈਡਮ ਜਤਿੰਦਰ ਕੌਰ ਰੰਧਾਵਾ ਵੱਲੋਂ ਮੰਦਿਰ ਵਿੱਚ ਆਪਣੀਆਂ ਭੈਣਾਂ ਨਾਲ ਰਾਮ ਜੀ ਦੇ ਭਜਨ ਦਾ ਗੁਣਗਾਨ ਕੀਤਾ ਗਿਆ ਅਤੇ ਫਿਰ ਰਾਮ ਮੰਦਿਰ ਦੇ ਹਾਲ ਦੀ ਨੀਂਹ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੈਡਮ ਜਤਿੰਦਰ ਕੌਰ ਰੰਧਾਵਾ ਨੇ ਕਿਹਾ ਕਿ ਜੋ ਵੀ ਰਾਮ ਮੰਦਿਰ ਲਈ ਸਾਡੇ ਲਈ ਸੇਵਾ ਹੋਵੇਗੀ, ਅਸੀਂ ਜ਼ਰੂਰ ਕਰਾਂਗੇ। ਇਸ ਮੌਕੇ ਰਾਮ ਮੰਦਿਰ ਕਮੇਟੀ ਵੱਲੋਂ ਮੈਡਮ ਜਤਿੰਦਰ ਕੌਰ ਰੰਧਾਵਾ ਦਾ ਰਾਮ ਮੰਦਿਰ ਵਿਖੇ ਪਹੁੰਚਣ ਤੇ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ ਗਿਆ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News Channel, Dera Baba Nanak.
ਨਹੀਂ, ਰਹਿਣ ਦੇ, ਮੈਂ ਇੱਕ ਹੀ ਕਰ। ਭਗਵਾਨ ਦੇ ਭਗਤ ਜਨੋ, ਅੱਜ ਬਹੁਤ ਹੀ ਇਤਿਹਾਸਕ ਦਿਨ ਹੈ। ਹਾਲ ਦੀ ਕੀਤੀ ਜਾ ਰਹੀ ਹੈ, ਉਹਨਾਂ ਦਾ ਉਦਘਾਟਨ ਹੋਣਾ ਹੈ। ਇਹ ਡੇਰਾ ਨਿਵਾਸੀਆਂ ਦਾ ਬਹੁਤ ਹੀ ਵੱਡਾ ਉਪਰਾਲਾ ਹੈ। ਇਹ ਸੇਵਾ ਫਿਰ ਬੈਠੇ ਹਨ, ਲੇਡੀਜ਼ ਬੈਠੀਆਂ ਹਨ, ਸੰਤਰੀਆਂ ਬੈਠੀਆਂ ਹਨ ਔਰ ਪ੍ਰਚਾਰ ਕਰਨ ਨਾਲ ਜੋ ਵੀ ਕਿਸੇ ਦੀ ਸ਼ਰਧਾ ਪਹੁੰਚੇ, ਤਾਂ ਕਿ ਹੋਰ ਜਿਹੜਾ ਉਪਰਾਲਾ ਅਸੀਂ ਕਰਨ ਲੱਗੇ ਹੋ ਤੁਸੀਂ, ਇਹ ਹੋਰ ਤਾਂ ਉਚਾਈਆਂ ਚੁੱਕੇ। ਮੈਨੂੰ ਇਹ ਵੀ ਖੁਸ਼ੀ ਹੈ ਕਿ ਉਦੋਂ ਵੀ ਇਹ ਰਾਮ ਮੰਦਿਰ ਭਗਵਾਨ ਦਾ ਉੱਪਰ ਝੰਡਾ ਲਹਿਰਾ ਕੇ ਗਏ ਸੀ। ਔਰ ਅੱਜ ਜਿਹੜੇ ਇਸ ਗੱਲ ਨੂੰ ਜਾਣਦੇ ਨੇ, ਮੈਨੂੰ ਤੇ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਕਿ ਅੱਜ ਉਹ ਉਪਰਾਲਾ ਭਗਤ ਰਾਮ ਜੀ ਦੇ ਦਰਬਾਰ ਤੇ ਕੀਤਾ ਹੋਇਆ, ਰੰਧਾਵਾ ਜੀ ਉਚਾਈਆਂ ਤੇ ਜਾ ਰਹੇ ਨੇ, ਚੜ੍ਹਾਈਆਂ ਤੇ ਜਾ ਰਹੇ ਨੇ। ਲੱਖ ਮੁਸੀਬਤਾਂ ਨੇ ਪੋਲੀਟੀਕਲ ਦੀਆਂ, ਦੂਜੀਆਂ ਦੀਆਂ, ਗੱਲਾਂ ਦੀਆਂ, ਪਰ ਰਾਮ ਭਗਵਾਨ ਸਦਾ ਸਹਾਈ ਹੁੰਦੇ ਨੇ। ਔਰ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਨੂੰ ਉਚਾਈਆਂ ਤੇ ਲਿਜਾ ਰਹੇ ਨੇ, ਉਹ ਵੀ ਸਾਰੇ।
ਸਾਰੀ ਮੰਦਿਰ ਕਮੇਟੀ, ਮੇਰੀਆਂ ਮਹਿਲਾਵਾਂ, ਭੈਣਾਂ ਤੇ ਵੀਰ ਬੈਠੇ ਨੇ। ਭਗਵਾਨ ਜੀ ਦੇ ਸਥਾਨ ਨੂੰ ਨੀਂਹ ਪੱਥਰ ਰੱਖਣ ਦੇ ਲਈ ਆਪਾਂ ਸਾਰਿਆਂ ਨੇ ਸਹਿਯੋਗ ਰਲ ਕੇ ਦੇਣਾ ਹੈ। ਇਸ ਸਥਾਨ ਨੂੰ ਅਸੀਂ ਹੋਰ ਵਧਾਈਏ, ਕਿਉਂਕਿ ਸੰਗਤ ਜ਼ਿਆਦਾ ਆਉਂਦੀ ਹੈ। ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦੀ ਹਾਂ ਕਿ ਆਓ ਅਸੀਂ ਸਾਰੇ ਇੱਥੋਂ ਆਸ਼ੀਰਵਾਦ ਲੈ ਕੇ, ਹਮੇਸ਼ਾ ਹੀ ਸਾਡੀ ਮਨੋਕਾਮਨਾ ਪੂਰੀਆਂ ਹੁੰਦੀਆਂ ਰਹੀਆਂ ਔਰ ਆਪਣੀ ਜਿਹੜੀ ਭਾਵਨਾ ਉਹਨੂੰ ਅਸੀਂ ਸਾਫ਼ ਸੁਥਰੀ ਰੱਖ ਕੇ ਚੱਲੀਏ ਤੇ ਭਗਵਾਨ ਹਮੇਸ਼ਾ ਹੀ ਸਹਾਈ ਹੁੰਦੇ ਆ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇੱਥੇ ਖੜੇ ਹੋਣ ਲਈ ਮੌਕਾ ਦਿੱਤਾ। ਬਹੁਤ ਬਹੁਤ ਮਿਹਰਬਾਨੀ। ਜੈ ਸ਼੍ਰੀ ਰਾਮ।
ਵੀਰ ਬਜਰੰਗੀ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਪਿਛਲੇ ਪਾਸੇ ਇਹਨਾਂ ਦੀ ਜਗ੍ਹਾ।
ਜੈ ਸ਼੍ਰੀ ਰਾਮ। ਅੱਜ ਬੜਾ ਹੀ ਭਾਗਾਂ ਦਾ ਦਿਨ ਹੈ ਕਿ ਅੱਜ ਰਾਮ ਮੰਦਿਰ ਦੇ ਹਾਲ ਦੀ ਉਸਾਰੀ ਵਾਸਤੇ ਮੈਡਮ ਜਤਿੰਦਰ ਕੌਰ ਜੀ ਰੰਧਾਵਾ ਇੱਥੇ ਆਏ ਆ, ਉਹਨਾਂ ਨੇ ਨੀਂਹ ਪੱਥਰ ਰੱਖਿਆ। ਸਭ ਇਲਾਕਾ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਰਾਮ ਮੰਦਿਰ ਦਾ ਜਿਹੜਾ ਹਾਲ ਹੈ ਵਧੀਆ ਬਣ ਕੇ ਤਿਆਰ ਹੋ ਸਕੇ ਤੇ ਅਸੀਂ ਸਾਰੇ ਰਲ ਮਿਲ ਕੇ ਖੁਸ਼ੀ ਮਨਾਈਏ। ਜੈ ਸ਼੍ਰੀ ਰਾਮ।
ਮੰਦਿਰ ਦੇ ਵਿੱਚ ਦਰਸ਼ਨ ਕਰਨ ਦਾ, ਮਹਿਲਾਵਾਂ ਦੇ ਨਾਲ ਜਿਹੜਾ ਇੱਥੇ ਪਾਠ ਹੋ ਰਿਹਾ ਸੀ ਔਰ ਕੀਰਤਨ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਆਸ਼ੀਰਵਾਦ ਲਿਆ ਭਗਵਾਨ ਰਾਮ ਦਾ ਕਿ ਹਮੇਸ਼ਾ ਹੀ ਸਾਡੇ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਇਸ ਸਥਾਨ ਤੋਂ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਅਸੀਂ ਹਮੇਸ਼ਾ ਇੱਥੇ ਮੱਥਾ ਟੇਕਦੇ ਰਹੀਏ, ਚਰਨ ਨੂੰ ਉਹਨਾਂ ਤੇ ਸੀਸ ਨਿਵਾਉਂਦੇ ਰਹੀਏ। ਔਰ ਨਾਲ ਹੀ ਮੈਂ ਸਾਰੀ ਕਮੇਟੀ ਮੈਂਬਰਾਂ ਨੂੰ, ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਕੰਮ ਦੇ ਵਿੱਚ ਤੁਹਾਨੂੰ ਸਾਡੇ ਪਰਿਵਾਰ ਵੱਲੋਂ ਲੋੜ ਹੈ, ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿੱਥੇ ਵੀ ਤੁਹਾਨੂੰ ਜ਼ਰੂਰਤ ਪਏਗੀ, ਇੱਕ ਆਵਾਜ਼ ਦੋਗੇ ਤੇ ਰੰਧਾਵਾ ਪਰਿਵਾਰ ਖੜਾ ਜੀ ਤੁਹਾਡੇ ਨਾਲ।
ਇਹ ਜਿਮਨੀ ਚੋਣਾਂ ਚੱਲ ਰਹੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਧਰਮ ਦਾ ਮਸਲਾ ਹੈ ਜੀ, ਮੈਂ ਇੱਥੇ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦੀ। ਮੈਂ ਆਸ਼ੀਰਵਾਦ ਲੈਣ ਲਈ ਆਈ ਹਾਂ। ਮਿਹਰਬਾਨੀ।